ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਛੱਬੀ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਆਪਣਾ ਸਾਢੇ ਕੁ ਛੇ ਵਜੇ ਦਾ ਟਾਈਮ ਆ, ਛੱਬੀ ਤਰੀਕ, ਛੱਬੀ ਜੂਨ ਦੋ ਹਜ਼ਾਰ ਤੇਈ। ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸਵੇਰ ਚਾਰ ਵਜੇ ਡਿਲੀਵਰੀ ਹੋਈ ਹੈ ਇਹਦੀ। ਜੇਰ ਵਗੈਰਾ ਪ੍ਰੋਪਰ ਪੈ ਚੁੱਕੀ ਆ। ਮਗਰ ਇਹਨੇ ਬੱਚੀ ਨੂੰ ਜਨਮ ਦਿੱਤਾ, ਸਾਹੀਵਾਲ ਬੱਸੀ ਨੂੰ ਜਨਮ ਦਿੱਤਾ। ਮਗਰ ਦੇਖ ਸਕਦੇ ਹੋ ਸਾਹੀਵਾਲ ਬੱਸੀ ਆ। ਆਪੇ ਥੋੜੀ ਕ੍ਰੋਸ ਅੰਗ ਦੇ ਵਿੱਚ ਪੈਂਦੀ ਆ, ਐਚ ਐਫ ਚ ਕ੍ਰੋਸ ਪੈਂਦੀ ਆ। ਥਣ ਹਵਾਨਾ ਬਹੁਤ ਸੋਹਣਾ ਗਾ, ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਆ, ਪੂਰਾ ਮੁੱਠੀ ਵਾਲਾ, ਹੱਥਾਂ ਦੀ ਚਵਾਈ ਵਾਲਾ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਸਵੇਰ ਚਾਰ ਵਜੇ ਡਿਲੀਵਰੀ ਹੋਈ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਆਪਾਂ ਤੋਰ ਕੇ ਦਿਖਾਇਆ। ਮਗਰ ਬੱਚੀ ਬਹੁਤ ਪਿਆਰੀ ਹੈ ਜੀ। ਆ ਫੇਸ ਕੁਆਲਿਟੀ ਦੇ ਇੱਕ ਸਾਈਡ ਤੇ ਥੋੜੀ ਖੋਟ ਜੀ ਆ ਤੇ ਬੱਚੀ ਦਾ ਕੱਦ ਕਾਠ ਚੰਗਾ, ਹਵਾਨਾ ਚੰਗਾ। ਦੁੱਧ ਤੇਈ ਚੌਵੀ ਕਿਲੋ ਪਹਿਲਾਂ ਇਹਨੇ ਪਾਇਆ ਹੋਇਆਗਾ। ਦੂਜਾ ਸੂਆ ਸੂਈ। ਤੋਰ ਦੇ ਪਤਾ ਲੰਬੀ, ਕੰਪੈਕਟ ਆਰਡਰ ਆ ਪੂਰਾ, ਤੁਸੀਂ ਦੇਖ ਸਕਦੇ ਹੋ ਪੂਰਾ ਕੰਪੈਕਟ ਆਰਡਰ ਆ। ਕੱਦ ਕਾਠ ਦੇ ਵਿੱਚ ਬੱਚੀ ਆ। ਘੁਮਾ ਲਾ ਪੁੱਤ, ਘੁਮਾ ਲਾ। ਚੰਗੀ ਸੇਵਾ ਨਾਲ ਵਧੀਆ ਦੁੱਧ ਪਾਊਗੀ। ਲੈਂਥ ਚੈੱਕ ਕਰ ਸਕਦੇ ਹੋ ਤੁਸੀਂ, ਆਰਡਰ ਪੂਰਾ ਕੰਪੈਕਟ ਆ। ਦੂਸਰੀ ਸਾਈਡ ਤੋਂ ਹਵਾਨਾ ਚੈੱਕ ਕਰਾ ਦੇਣਾ। ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ, ਗੁਲਾਬੀ ਗੁਲਾਬੀ, ਕੱਲਾ ਕੱਲਾ ਨਿਖੜਵਾ ਆ। ਦੇਖ ਸਕਦੇ ਹੋ ਕਿਸਾਨ ਵੀਰੋ, ਧਾਰਾਂ ਚੈੱਕ ਕਰ ਸਕਦੇ ਹੋ, ਪੂਰੀ ਮੋਲ ਪੋਟੀ ਆ, ਮੋਟੀ ਤੇ ਪੋਲੀ ਚਵਾਈ ਆ। ਮਗਰਲੇ ਥਣਾਂ ਦੀਆਂ ਮਾਰ, ਬਸ ਕਰ ਮਗਰਲੇ ਥਣਾਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਤਾਂ ਥਣਾਂ ਦੀ ਪਾਸ ਹੋ ਚੁੱਕੀ ਆ, ਦੇਖ ਸਕਦੇ ਹੋ ਪੋਲੀ ਤੇ ਮੋਟੀ ਚਵਾਈ। ਬਸ ਪੁੱਤ ਬਸ, ਓਕੇ, ਛੱਡ ਦਿਓ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਆ, ਪੂਰੀ ਧਾਰਾਂ ਮਾਰ ਕੇ ਦਿਖਾਤੀਆਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਸੋ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਜੀ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ।